Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਰੈਸਪੀ ਲੈ ਕੇ ਆਏ ਜੀ ਹਰੀ ਜਿਹੜੀ ਹੁੰਦੀ ਆ ਮੋਟੀ ਮਿਰਚ, ਇਹਦੀ ਆਪਾਂ ਸਬਜ਼ੀ ਬਣਾਵਾਂਗੇ। ਸਬਜ਼ੀ ਕਹਿ ਲਓ, ਚਾਹੇ ਤੁਸੀਂ ਦਹੀਂ ਵਾਲੀਆਂ ਮਿਰਚਾਂ ਕਹਿ ਲਓ, ਵੇਸਣ ਵਾਲੀਆਂ ਮਿਰਚਾਂ ਕਹਿ ਲਓ, ਕੋਈ ਵੀ ਇਹਨੂੰ ਤੁਸੀਂ ਨਾਂ ਦੇ ਸਕਦੇ ਹੋ। ਨਾ ਕਰੇ ਤੁਹਾਡਾ ਦਿਲ ਕੋਈ ਵੀ ਦਾਲ ਸਬਜ਼ੀ ਖਾਣ ਨੂੰ ਤੇ ਉਸ ਟਾਈਮ ਦੇ ਉੱਤੇ ਤੁਸੀਂ ਮੋਟੀ ਮਿਰਚ ਜਿਹੜੀ ਬਣਾ ਕੇ ਖਾ ਸਕਦੇ ਹੋ। ਕਈ ਤਰੀਕਿਆਂ ਨਾਲ ਇਹਦੀ ਮਿਰਚ ਦੀ ਸਬਜ਼ੀ ਬਣਾਈ ਜਾਂਦੀ ਆ। ਤੇ ਇਹ ਸਬਜ਼ੀ ਬਣਾਉਣ ਵਾਸਤੇ ਆਪਾਂ ਇੱਥੇ ਲੈ ਲਈਆਂ ਨੇ ਜੀ ਪਾਈਆ 250 ਗ੍ਰਾਮ ਆਪਾਂ ਹਰੀਆਂ ਮੋਟੀਆਂ ਮਿਰਚਾਂ ਲੈ ਲਈਆਂ ਨੇ ਤੇ ਇਹਨਾਂ ਨੂੰ ਆਪਾਂ ਸਾਫ਼ ਪਾਣੀ ਨਾਲ ਧੋ ਲਿਆ। ਤੇ ਹੁਣ ਆਪਾਂ ਇਹਨਾਂ ਦੀ ਕਰ ਲੈਨੇ ਆ ਜੀ ਕਟਿੰਗ। ਤੇ ਸਮਾਨ ਆਪਾਂ ਜੋ ਜੋ ਪਾਉਣਾ ਵਾ ਉਹ ਤੁਹਾਨੂੰ ਆਪਾਂ ਨਾਲ ਦੀ ਨਾਲ ਦੱਸ ਦਾਂਗੇ। ਮੋਟੀਆਂ ਮਿਰਚਾਂ ਨੂੰ ਆਪਾਂ ਇਹਨਾਂ ਨੂੰ ਸਾਫ਼ ਪਾਣੀ ਨਾਲ ਚੰਗੀ ਤਰ੍ਹਾਂ ਧੋ ਲਿਆ ਤੇ ਹੁਣ ਆਪਾਂ ਇਹਨਾਂ ਦੀ ਕਰ ਲਾਂਗੇ ਜੀ ਕਟਿੰਗ। ਤੇ ਕਟਿੰਗ ਆਪਾਂ ਇਹਨਾਂ ਦੀ ਡੰਡੀਆਂ ਜਿਹੜੀਆਂ ਉਹਨਾਂ ਨੂੰ ਉਤਾਰ ਦਾਂਗੇ ਤੇ ਇਹਨੂੰ ਆਪਾਂ ਕੱਟ ਮਾਰ ਕੇ ਇਹਨਾਂ ਦੇ ਜ਼ਿਆਦਾ ਵੱਡੇ ਪੀਸ ਨਹੀਂ ਆਪਾਂ ਰੱਖਣੇ, ਬਿਲਕੁਲ ਆਪਾਂ ਇਹਨਾਂ ਦੇ ਸੈਂਟਰ ਚੋਂ ਕੱਟ ਮਾਰ ਕੇ ਇਸ ਤਰ੍ਹਾਂ ਦੇ ਪੀਸ ਆਪਾਂ ਕਰਕੇ ਇਹਨਾਂ ਦੇ ਤਿਆਰ ਕਰ ਲਾਂਗੇ ਮਿਰਚਾਂ ਨੂੰ। ਦੇਖੋ, ਇਸ ਤਰ੍ਹਾਂ ਆਪਾਂ ਇਹਨਾਂ ਦੇ ਪੀਸ ਕੱਟ ਲੈਂਦੇ ਆ। ਮਿਰਚਾਂ ਦੀ ਆਪਾਂ ਸਾਰੀਆਂ ਦੀ ਕਟਿੰਗ ਕਰ ਲਈ ਆ ਤੇ ਹੁਣ ਆਪਾਂ ਚੱਲਦੇ ਆਂ ਜੀ ਚੁੱਲ੍ਹੇ ਵੱਲ, ਇਹਨਾਂ ਨੂੰ ਲਾ ਲੈਂਦੇ ਹਾਂ ਜੀ ਤੜਕਾ। ਮਿਰਚਾਂ ਦੀ ਸਾਰੀਆਂ ਦੀ ਆਪਾਂ ਕਟਿੰਗ ਕਰ ਲਈ ਆ। ਤੁਸੀਂ ਚਾਹੋ ਤੇ ਇਸ ਤੋਂ ਥੋੜੇ ਜਿਹੇ ਹੋਰ ਬਰੀਕ ਵੀ ਪੀਸ ਕਰ ਸਕਦੇ ਹੋ, ਪਰ ਆਪਾਂ ਥੋੜੇ ਜਿਹੇ ਮੋਟੇ-ਮੋਟੇ ਪੀਸ ਰੱਖੇ ਨੇ, ਜ਼ਿਆਦਾ ਬਰੀਕ ਨਹੀਂ ਕੀਤੇ। ਤੇ ਹੁਣ ਆਪਾਂ ਇਹਨਾਂ ਨੂੰ ਲਾ ਲੈਂਦੇ ਆ ਤੜਕਾ। ਫਰਾਈ ਪੈਨ 'ਚ ਆਪਾਂ ਰਿਫਾਈਂਡ ਪਾ ਲਾਂਗੇ। ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਅੱਧਾ ਚਮਚ ਆਪਾਂ ਲਿਆ ਸੌਂਫ ਦਾ, ਸੌਂਫ ਵੀ ਪਾ ਦਾਂਗੇ। ਤੇ ਨਾਲ ਹੀ ਹੁਣ ਆਪਾਂ ਇੱਥੇ ਲਈ ਆ ਅੱਧਾ ਚਮਚ ਲਿਆ ਰਾਈ ਦਾ ਤੇ ਅੱਧਾ ਚਮਚ ਲਿਆ ਆਪਾਂ ਅਜਵਾਇਣ ਦਾ। ਇਹਨਾਂ ਤਿੰਨਾਂ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਤੜਕਾ ਲਾਂਗੇ। ਮਸਾਲੇ ਸਾਰੇ ਤੜਕ ਗਏ ਨੇ ਤੇ ਹੁਣ ਆਪਾਂ ਇੱਥੇ ਲਏ ਨੇ ਜੀ 2 ਚਮਚੇ ਆਪਾਂ ਵੇਸਣ ਦੇ ਲਏ ਤੇ ਵੇਸਣ ਨੂੰ ਵੀ ਆਪਾਂ ਤੇਲ ਦੇ ਵਿੱਚ ਚੰਗੀ ਤਰ੍ਹਾਂ ਭੁੰਨ ਲਾਂਗੇ। ਚੰਗੀ ਤਰ੍ਹਾਂ ਆਪਾਂ ਇਹਨੂੰ ਵੇਸਣ ਨੂੰ ਭੁੰਨ ਲੈਂਦੇ ਆ। ਵੇਸਣ ਜਿਹੜਾ ਆਪਾਂ ਹੁਣ ਭੁੰਨਣ ਲੱਗੇ ਆ, ਇਹਨੂੰ ਆਪਾਂ ਬਿਲਕੁਲ ਘੱਟ ਸੇਕ ਦੇ ਉੱਤੇ ਭੁੰਨਾਂਗੇ ਤੇ ਥੋੜਾ ਜਿਹਾ ਬਸ ਇਹਦਾ ਕਲਰ ਚੇਂਜ ਕਰਾਂਗੇ। ਵੇਸਣ ਨੂੰ ਆਪਾਂ ਥੋੜਾ ਜਿਹਾ ਭੁੰਨ ਲਿਆ ਤੇ ਹੁਣ ਆਪਾਂ ਸਵਾਦ ਦੇ ਹਿਸਾਬ ਨਾਲ ਪਾ ਦਾਂਗੇ ਜੀ ਮਸਾਲੇ ਥੋੜੇ ਜਿਹੇ ਤੇ 1 ਚਮਚ ਆਪਾਂ ਪਾ ਦਾਂਗੇ ਜੀ ਨਮਕ ਦਾ। ਨਮਕ ਥੋੜਾ ਜਿਹਾ ਇਸ ਮਿਰਚਾਂ ਵਿੱਚ ਜ਼ਿਆਦਾ ਹੀ ਜਾਂਦਾ। ਤੇ ਅੱਧਾ ਚਮਚ ਪਾ ਦਾਂਗੇ ਆਪਾਂ ਹਲਦੀ ਦਾ ਤੇ 1 ਚਮਚ ਹੀ ਪਾਵਾਂਗੇ ਜੀ ਆਪਾਂ ਲਾਲ ਮਿਰਚ, ਕਿਉਂਕਿ ਇਹ ਮੋਟੀ ਮਿਰਚ ਕੌੜੀ ਨਹੀਂ ਹੁੰਦੀ ਬਿਲਕੁਲ ਵੀ। ਤੇ ਥੋੜਾ ਜਿਹਾ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਗਰਮ ਮਸਾਲਾ।
ਇੰਨੇ ਮਸਾਲੇ ਪਾ ਕੇ ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਵੇਸਣ ਦੇ ਵਿੱਚ, ਤੇ ਨਾਲ ਹੀ ਆਪਣਾ ਵੇਸਣ ਜਿਹੜਾ ਥੋੜ੍ਹਾ ਜਿਹਾ ਹੋਰ ਭੁੱਜ ਜਾਏਗਾ ਮਸਾਲਿਆਂ ਦੇ ਨਾਲ ਹੀ। ਤੇ ਹੁਣ ਆਪਾਂ ਇਹਨਾਂ ਦੇ ਵਿੱਚ ਪਾਵਾਂਗੇ ਜੀ ਮਿਰਚਾਂ। ਮਿਰਚਾਂ ਪਾ ਦਿੰਦੇ ਹਾਂ ਚੰਗੀ ਤਰ੍ਹਾਂ, ਇਹਨਾਂ ਨੂੰ ਹੁਣ ਕਰ ਦਿੰਦੇ ਹਾਂ ਮਿਕਸ। ਵੇਸਣ ਇਹਦੇ ਵਿੱਚ ਆਪਾਂ ਬਿਲਕੁਲ ਥੋੜ੍ਹਾ ਪਾਉਣਾ, ਜ਼ਿਆਦਾ ਵੇਸਣ ਨਹੀਂ ਪਾਉਣਾ, ਬਸ ਇਹਦੀ ਖੁਸ਼ਬੂ ਵਾਸਤੇ ਵੇਸਣ ਦਾ ਇਹਦੇ ਵਿੱਚ ਆਪਾਂ ਵਰਤੋਂ ਕੀਤੀ ਹੈ। ਤੇ 1 ਮਿੰਟ ਵਾਸਤੇ ਆਪਾਂ ਸੇਕ ਲਵਾ ਲਾਂਗੇ ਮਿਰਚਾਂ ਨੂੰ ਵੇਸਣ ਦੇ ਵਿੱਚ ਹੀ। 1 ਮਿੰਟ ਆਪਾਂ ਵੇਸਣ ਦੇ ਵਿੱਚ ਮਿਰਚਾਂ ਨੂੰ ਚੰਗੀ ਤਰ੍ਹਾਂ ਭੁੰਨ ਲਿਆ। ਤੁਸੀਂ ਦੇਖ ਸਕਦੇ ਹੋ ਵੇਸਣ ਆ ਜਿਹੜਾ ਸਾਰਾ ਕੋਟ ਹੋ ਗਿਆ ਇਸ ਮਿਰਚਾਂ ਦੇ ਨਾਲ। ਤੇ ਇੱਥੇ ਆਪਾਂ ਲਈ ਹੈ ਜੀ ਇੱਕ ਕੌਲੀ ਦਹੀਂ ਦੀ ਲਈ ਆ, ਤੇ ਦਹੀਂ ਨੂੰ ਆਪਾਂ ਚੰਗੀ ਤਰ੍ਹਾਂ ਫੈਂਟ ਲਿਆ, ਥੋੜ੍ਹਾ ਜਿਹਾ ਆਪਾਂ ਪਤਲਾ ਹੀ ਰੱਖਿਆ ਦਹੀਂ। ਤੇ ਹੁਣ ਇਹਨਾਂ ਮਿਰਚਾਂ ਦੇ ਵਿੱਚ ਪਾ ਦਿੰਦੇ ਆ ਜੀ ਦਹੀਂ ਨੂੰ ਤੇ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ। ਤੇ ਹੁਣ ਆਪਾਂ ਦਹੀਂ ਨੂੰ ਚੰਗੀ ਤਰ੍ਹਾਂ ਇਹਨਾਂ ਮਿਰਚਾਂ ਦੇ ਵਿੱਚ ਸੁਕਾਉਣਾ। ਦਹੀਂ ਜਿਹੜਾ ਕਾਫੀ ਸੁੱਕ ਗਿਆ, ਹੁਣ ਆਪਾਂ ਦਹੀਂ ਨੂੰ ਇਹਦੇ ਵਿੱਚ ਬਿਲਕੁਲ ਸੁਕਾਉਣਾ ਚੰਗੀ ਤਰ੍ਹਾਂ। ਤੇ ਲਓ ਜੀ, ਮਿਰਚਾਂ ਆਪਾਂ ਬਣਾ ਕੇ ਬਿਲਕੁਲ ਤਿਆਰ ਕਰ ਲਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਵਧੀਆ ਆਪਣੀਆਂ ਮਿਰਚਾਂ ਬਣੀਆਂ ਨੇ। ਤੁਸੀਂ ਚਾਹੋ ਤੇ ਇੱਥੇ ਵੇਸਣ ਤੇ ਦਹੀਂ ਨੂੰ ਹੋਰ ਵੀ ਸੁਕਾ ਸਕਦੇ ਹੋ, ਪਰ ਆਪਾਂ ਇਸ ਤਰ੍ਹਾਂ ਦਾ ਰੱਖਾਂਗੇ। ਤੇ ਹੁਣ ਆਪਾਂ ਮਿਰਚਾਂ ਨੂੰ ਬਾਉਲ ਦੇ ਵਿੱਚ ਕੱਢ ਲੈਂਦੇ ਹਾਂ। ਮਿਰਚਾਂ ਨੂੰ ਆਪਾਂ ਕੌਲੀ ਵਿੱਚ ਕੱਢ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਵਧੀਆ ਆਪਣੀਆਂ ਮਿਰਚਾਂ ਬਣੀਆਂ ਨੇ। ਤੁਸੀਂ ਇਹਨਾਂ ਮਿਰਚਾਂ ਨੂੰ ਪਰੌਂਠੀ ਨਾਲ ਖਾਓ, ਰੋਟੀ ਨਾਲ ਖਾਓ, ਚਾਹੇ ਕਿਸੇ ਵੀ ਹੋਰ ਲੱਛੇ ਪਰੌਂਠੇ ਨਾਲ ਵੀ ਖਾ ਸਕਦੇ ਹੋ। ਤੇ ਖਾਣ ਵਿੱਚ ਜਿਹੜਾ ਬਹੁਤ ਹੀ ਵਧੀਆ ਲੱਗਦੀਆਂ ਨੇ ਤੇ ਰੋਟੀ ਦਾ ਜਿਹੜਾ ਸਵਾਦ ਆ ਹੋਰ ਵੀ ਵੱਧ ਜਾਂਦਾ। ਬਿਨਾਂ ਭੁੱਖ ਤੋਂ ਹੀ ਤੁਸੀਂ ਇਸ ਮਿਰਚਾਂ ਦੇ ਨਾਲ ਤਿੰਨ ਤਿੰਨ ਚਾਰ ਚਾਰ ਰੋਟੀਆਂ ਆਰਾਮ ਨਾਲ ਤੁਸੀਂ ਖਾ ਸਕਦੇ ਹੋ। ਤੇ ਜੇਕਰ ਤੁਹਾਨੂੰ ਅੱਜ ਦੀ ਰੈਸਪੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਇਹਨਾਂ ਮਿਰਚਾਂ ਨੂੰ ਤੁਸੀਂ ਹਫਤਾ 10 ਦਿਨ ਫਰਿੱਜ ਵਿੱਚ ਸਟੋਰ ਕਰਕੇ ਤੁਸੀਂ ਰੱਖ ਸਕਦੇ ਹੋ ਤੇ ਤੁਹਾਡਾ ਜਦੋਂ ਦਿਲ ਕਰੇ ਤੁਸੀਂ ਇਹਨਾਂ ਮਿਰਚਾਂ ਨੂੰ ਰੋਟੀ ਦੇ ਨਾਲ ਖਾ ਸਕਦੇ ਹੋ।